ਇਹਨੂੰ ਨਵਾਬ ਮਲੇਰਕੋਟਲੇ ਰੋਈ ਜਾਣਗੇ, ਜਿਹਨੇ ਕਦੀ ਹਾਅ ਦਾ ਨਾਰਾ ਨਹੀਂ ਮਾਰਿਆ, ਇਹ ਵੀ ਝੂਠ ਹੈ। ਜਦੋਂ ਉਹਨਾਂ ਨੇ ਮਿਸ਼ਨਰੀਆਂ ਨੇ ਰੌਲਾ ਪਾਇਆ ਟਕਸਾਲ ਦੇ ਖਿਲਾਫ, ਟਕਸਾਲੀ ਬਣ ਕੇ ਮਿਸ਼ਨਰੀ ਠੋਕੇ ਸਾਰੇ। ਫਿਰ ਕਹਿੰਦੇ ਨਿਹੰਗ ਭੰਗ ਪੈਣੇ ਸੀ, ਨਿਹੰਗ ਬਣ ਕੇ ਸਾਰੇ ਠੋਕੇ। ਮਤਲਬ ਬਾਣਾ ਜਿਹੜਾ ਮਰਜ਼ੀ ਪਾਈ, ਠੁੱਕਦੇ ਇਹੋ ਨੇ ਸਾਡੇ ਇੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ। ਸ਼ਹੀਦੀ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਏ ਇੱਕ ਵਿਸ਼ੇਸ਼ ਉਪਰਾਲਾ ਜੋ ਪਹਿਲੀ ਵਾਰ ਸ਼ੁਰੂ ਕੀਤਾ ਮਹਾਂਪੁਰਖਾਂ ਨੇ, ਸ੍ਰੀਮਾਨ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਉਦਾਸੀ USA ਵਾਲੇ, ਉਚੇਚੇ ਤੌਰ ਤੇ ਵਿਦੇਸ਼ ਦੀ ਧਰਤੀ ਤੋਂ ਆ ਕੇ ਇੱਕ ਮਹਾਨ ਉਪਰਾਲਾ ਕੀਤਾ ਕਿ ਹਜ਼ਾਰਾਂ ਸੰਗਤਾਂ ਨੂੰ ਜਾਪ ਸ਼ੁਰੂ ਕਰਵਾਏ ਨੇ। ਔਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਸ ਵਾਰ ਦੂਸਰੇ ਸਾਲ ਮਹਾਨ ਜੱਗ, ਪਿਛਲੀ ਵਾਰ ਚੰਡੀ ਦੀ ਵਾਰ ਦੇ ਜਾਪ ਹੋਏ, ਤੋ ਇਸ ਵਾਰ ਜਾਪ ਸਾਹਿਬ ਦੇ ਸੰਗਤਾਂ ਨੇ ਬੇਅੰਤ ਜਾਪ ਕੀਤੇ। ਤੋ ਮਹਾਂਪੁਰਖਾਂ ਨੇ ਇਹ ਜੋ ਜਾਪ ਪ੍ਰਾਰੰਭ ਕਰਵਾਏ ਹਨ, ਤੋ ਇਹ ਪਰਉਪਕਾਰ ਦਾ ਵੈਸੇ ਤਾਂ ਉਪਰਾਲਾ ਹੈ, ਪਰ ਉਹਦੀ ਬਾਬਤ ਵਿਸ਼ੇਸ਼ ਕਰਕੇ ਬਾਬਾ ਜੀ ਨੂੰ ਬੇਨਤੀ ਕਰਾਂਗੇ, ਇਸ ਮਹਾਨ ਜੱਗ ਬਾਰੇ ਸਾਰੀ ਸੰਗਤਾਂ ਨੂੰ ਚਾਨਣਾ ਪਾਉਣਗੇ, ਤਾਂ ਕਿ ਹੋਰਾਂ ਦਲਾਂ ਪੰਥਾਂ ਦੇ ਵਿੱਚ ਵੀ ਇਹ ਜਿਹੜੀ ਖਬਰ ਹੈ ਜਾਂ ਇਹ ਸੁਨੇਹਾ ਜਾਵੇ। ਤੋ।